ਇਸ ਵਕਤ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਏਅਰਪੋਰਟ ਤੋਂ, ਜਿੱਥੇ ਅਚਾਨਕ ਜਹਾਜ਼ ਦੀ ਉਡਾਨ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਬਠਿੰਡਾ ਏਅਰਪੋਰਟ ਤੋਂ ਦਿੱਲੀ ਦੀ ਉਡਾਨ ਰੱਦ ਕਰਨ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬੋਰਡਿੰਗ ਟਿਕਟ ਕੱਟਣ ਦੇ ਬਾਅਦ ਦਿੱਲੀ ਜਾਣ ਵਾਲੇ ਯਾਤਰੀਆਂ ਨੂੰ ਵਾਪਸ ਭੇਜ ਦਿੱਤਾ ਗਿਆ, ਜਿਸ ਕਾਰਨ ਆਪਣੇ ਜ਼ਰੂਰੀ ਕੰਮਾਂ ਤੇ ਜਾਣ ਵਾਲੇ ਲੋਕ ਬੇਹੱਦ ਪਰੇਸ਼ਾਨ ਹੋਏ। ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕਈਆਂ ਨੇ ਜਿੱਥੇ ਆਪਣੇ ਨਿੱਜੀ ਵਾਹਨ ਜਮ੍ਹਾਂ ਕਰਵਾਏ ਤੇ ਉੱਥੇ ਕਈ ਲੋਕ ਜਿਹੜੇ ਆ ਖੱਜਲ ਹੁੰਦੇ ਵੀ ਦਿਖਾਈ ਦਿੱਤੇ। ਅਚਾਨਕ ਫਲਾਈਟ ਰੱਦ ਕਰਨ ਦੀ ਵਜ੍ਹਾ ਨਾਲ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖਣ ਨੂੰ ਮਿਲੀ, ਕਿਉਂਕਿ ਦਿੱਲੀ ਜਾਣ ਦੇ ਲਈ ਲੋਕ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਆਏ ਸੀ। ਲੋਕਾਂ ਨੇ ਏਅਰ ਅਲਾਇੰਸ ਦੇ ਖਿਲਾਫ ਰੋਸ ਜ਼ਾਹਰ ਕੀਤਾ। 100 ਦੇ ਕਰੀਬ ਯਾਤਰੀ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਈਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ 20-25 ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਯਾਨੀ। ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ। ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਸ ਵਕਤ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਏਅਰਪੋਰਟ ਤੋਂ, ਜਿੱਥੇ ਅਚਾਨਕ ਜਹਾਜ਼ ਦੀ ਉਡਾਨ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਬਠਿੰਡਾ ਏਅਰਪੋਰਟ ਤੋਂ ਦਿੱਲੀ ਦੀ ਉਡਾਨ ਰੱਦ ਕਰਨ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬੋਰਡਿੰਗ ਟਿਕਟ ਕੱਟਣ ਦੇ ਬਾਅਦ ਦਿੱਲੀ ਜਾਣ ਵਾਲੇ ਯਾਤਰੀਆਂ ਨੂੰ ਵਾਪਸ ਭੇਜ ਦਿੱਤਾ ਗਿਆ, ਜਿਸ ਕਾਰਨ ਆਪਣੇ ਜ਼ਰੂਰੀ ਕੰਮਾਂ ਤੇ ਜਾਣ ਵਾਲੇ ਲੋਕ ਬੇਹੱਦ ਪਰੇਸ਼ਾਨ ਹੋਏ। ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕਈਆਂ ਨੇ ਜਿੱਥੇ ਆਪਣੇ ਨਿੱਜੀ ਵਾਹਨ ਜਮ੍ਹਾਂ ਕਰਵਾਏ ਤੇ ਉੱਥੇ ਕਈ ਲੋਕ ਜਿਹੜੇ ਆ ਖੱਜਲ ਹੁੰਦੇ ਵੀ ਦਿਖਾਈ ਦਿੱਤੇ। ਅਚਾਨਕ ਫਲਾਈਟ ਰੱਦ ਕਰਨ ਦੀ ਵਜ੍ਹਾ ਨਾਲ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖਣ ਨੂੰ ਮਿਲੀ, ਕਿਉਂਕਿ ਦਿੱਲੀ ਜਾਣ ਦੇ ਲਈ ਲੋਕ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਆਏ ਸੀ। ਲੋਕਾਂ ਨੇ ਏਅਰ ਅਲਾਇੰਸ ਦੇ ਖਿਲਾਫ ਰੋਸ ਜ਼ਾਹਰ ਕੀਤਾ। 100 ਦੇ ਕਰੀਬ ਯਾਤਰੀ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਈਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੰਜਰ ਹੈਗੇ ਨੇ ਜਿਹੜੇ 20-25 ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ। ਹੋਰ ਵੀ ਪੈਸੰਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾਨੀ। ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ।
ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਸ ਵਕਤ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਏਅਰਪੋਰਟ ਤੋਂ, ਜਿੱਥੇ ਅਚਾਨਕ ਜਹਾਜ਼ ਦੀ ਉਡਾਨ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਬਠਿੰਡਾ ਏਅਰਪੋਰਟ ਤੋਂ ਦਿੱਲੀ ਦੀ ਉਡਾਨ ਰੱਦ ਕਰਨ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬੋਰਡਿੰਗ ਟਿਕਟ ਕੱਟਣ ਦੇ ਬਾਅਦ ਦਿੱਲੀ ਜਾਣ ਵਾਲੇ ਯਾਤਰੀਆਂ ਨੂੰ ਵਾਪਸ ਭੇਜ ਦਿੱਤਾ ਗਿਆ, ਜਿਸ ਕਾਰਨ ਆਪਣੇ ਜ਼ਰੂਰੀ ਕੰਮਾਂ ਤੇ ਜਾਣ ਵਾਲੇ ਲੋਕ ਬੇਹੱਦ ਪਰੇਸ਼ਾਨ ਹੋਏ। ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕਈਆਂ ਨੇ ਜਿੱਥੇ ਆਪਣੇ ਨਿੱਜੀ ਵਾਹਨ ਜਮ੍ਹਾਂ ਕਰਵਾਏ ਤੇ ਉੱਥੇ ਕਈ ਲੋਕ ਜਿਹੜੇ ਆ ਖੱਜਲ ਹੁੰਦੇ ਵੀ ਦਿਖਾਈ ਦਿੱਤੇ। ਅਚਾਨਕ ਫਲਾਈਟ ਰੱਦ ਕਰਨ ਦੀ ਵਜ੍ਹਾ ਨਾਲ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖਣ ਨੂੰ ਮਿਲੀ, ਕਿਉਂਕਿ ਦਿੱਲੀ ਜਾਣ ਦੇ ਲਈ ਲੋਕ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਆਏ ਸੀ। ਲੋਕਾਂ ਨੇ ਏਅਰ ਅਲਾਇੰਸ ਦੇ ਖਿਲਾਫ ਰੋਸ ਜ਼ਾਹਰ ਕੀਤਾ। 100 ਦੇ ਕਰੀਬ ਯਾਤਰੀ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸੇ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ 20-25 ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾਨੀ।
ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਸ ਵਕਤ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਏਅਰਪੋਰਟ ਤੋਂ, ਜਿੱਥੇ ਅਚਾਨਕ ਜਹਾਜ਼ ਦੀ ਉਡਾਨ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਬਠਿੰਡਾ ਏਅਰਪੋਰਟ ਤੋਂ ਦਿੱਲੀ ਦੀ ਉਡਾਨ ਰੱਦ ਕਰਨ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬੋਰਡਿੰਗ ਟਿਕਟ ਕੱਟਣ ਦੇ ਬਾਅਦ ਦਿੱਲੀ ਜਾਣ ਵਾਲੇ ਯਾਤਰੀਆਂ ਨੂੰ ਵਾਪਸ ਭੇਜ ਦਿੱਤਾ ਗਿਆ, ਜਿਸ ਕਾਰਨ ਆਪਣੇ ਜ਼ਰੂਰੀ ਕੰਮਾਂ ਤੇ ਜਾਣ ਵਾਲੇ ਲੋਕ ਬੇਹੱਦ ਪਰੇਸ਼ਾਨ ਹੋਏ। ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕਈਆਂ ਨੇ ਜਿੱਥੇ ਆਪਣੇ ਨਿੱਜੀ ਵਾਹਨ ਜਮ੍ਹਾਂ ਕਰਵਾਏ ਤੇ ਉੱਥੇ ਕਈ ਲੋਕ ਜਿਹੜੇ ਆ ਖੱਜਲ ਹੁੰਦੇ ਵੀ ਦਿਖਾਈ ਦਿੱਤੇ। ਅਚਾਨਕ ਫਲਾਈਟ ਰੱਦ ਕਰਨ ਦੀ ਵਜ੍ਹਾ ਨਾਲ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖਣ ਨੂੰ ਮਿਲੀ, ਕਿਉਂਕਿ ਦਿੱਲੀ ਜਾਣ ਦੇ ਲਈ ਲੋਕ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਆਏ ਸੀ। ਲੋਕਾਂ ਨੇ ਏਅਰ ਅਲਾਇੰਸ ਦੇ ਖਿਲਾਫ ਰੋਸ ਜ਼ਾਹਰ ਕੀਤਾ। 100 ਦੇ ਕਰੀਬ ਯਾਤਰੀ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੰਜਰ ਹੈਗੇ ਨੇ ਜਿਹੜੇ 20-25 ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਇੱਥੋਂ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ, ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਵਿਚਾਰੇ। ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ।